ਮੇਰੀਆਂ ਮਾਤਾਵਾਂ ਪੈਣਾ ਬੱਚੀਆਂ ਤੇ ਬਹੁਤ ਸਾਰੇ ਇਸ ਮੋਰਚੇ ਦੇ ਵਿੱਚ ਆਪਣੀ ਹਾਜ਼ਰੀ ਭਰਨ ਆਏ ਪਤਵੰਤੇ ਸੱਜਣ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜਗਜੀਤ ਸਿੰਘ ਦੀ ਢੱਲੇ ਵਾਲਾ ਜੋ 22 ਦਿਨ ਹੋ ਗਏ ਨੇ ਜਿਵੇਂ ਕਿ ਮੰਚ ਤੋਂ ਦੱਸਿਆ ਗਿਆ ਮੁੱਖੇ ਬੈਠੇ ਨੇ ਕਿ ਜिद ਨਹੀਂ ਹੈ ਇਹਨੂੰ ਜिद ਨਹੀਂ ਕਹਿੰਦੇ ਇਹਨੂੰ ਸਰੜ ਕਹਿੰਦੇ ਆ ਇਹ ਸਰੜ ਹੁੰਦਾ ਹੈ ਔਰ ਐਸਾ ਸਰੜ ਕਿਸੇ ਸਮੇਂ ਅਈ ਦਰਸ਼ਨ ਸੰਗੀ ਫੇਰੂ ਮਾਨ ਨੇ ਵੀ ਦਿਖਾਇਆ ਸੀ। ਉਹਨਾਂ ਦੀ ਸ਼ਹਾਦਤ ਹੋਈ ਸੀ। ਅਸੀਂ ਕਿਹੋ ਜੇ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ? ਸਮਝ ਨਹੀਂ ਆਉਂਦਾ। ਜਿੱਥੇ ਆਪਣੀਆਂ ਆਵਾਜ਼ ਮੰਗਾਂ ਦੇ ਲਈ ਆਪਣੀਆਂ ਜ਼ਿੰਦਗੀਆਂ ਦਾਅ ਤੇ ਲਾਉਣੀਆਂ ਪੈਂਦੀਆਂ ਨੇ। ਜਿਵੇਂ ਭਾਈ ਡੱਲੇਵਾਲ ਸਾਹਿਬ ਲਾ ਰਹੇ। ਇਹ ਜਿਹੜਾ ਦੇਸ਼ ਹੈ ਤੱਕਲੀ ਪੰਜਾਬ ਦੀ ਗੱਲ ਨਾ ਕਰਾਂ ਇਹ ਜਿਹੜਾ ਦੇਸ਼ ਹੈ ਤੇ ਐਗਰੀਕਲਚਰ ਬੇਸਡ ਦੇਸ਼ ਹੈ ਜੇ ਖੇਤੀ ਜਉਂਦੀ ਹੈ ਤੇ ਦੇਸ਼ ਜਉਂਦਾ ਹੈ ਤੇ ਜੇ ਖੇਤੀ ਮਰਦੀ ਹੈ ਦੇਸ਼ ਵੀ ਜਉਣਾ ਨਹੀਂ ਰਹੇਗਾ ਪਰ ਇਹ ਗੱਲ ਵਿਦਵਾਨ ਸਮਝਦੇ ਐ ਬੱਚਾ ਬੱਚਾ ਸਮਝਦਾ ਜਿਹੜਾ ਸਿਆਣਾ ਸਮਝਦਾਰ ਹੈ ਪਰ ਕਿਤੇ ਹੈਰਾਨੀ ਦੀ ਗੱਲ ਹੈ ਕਿ ਸਰਕਾਰਾਂ ਨਹੀਂ ਸਮਝ ਰਹੀਆਂ ਮੈਂ ਅੱਜ ਇਸ ਲਈ ਆਇਆ ਕਿਉਂਕਿ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜਿੱਥੇ ਇੱਕ ਕਿਸਾਨਾਂ ਦੇ ਸੰਘਰਸ਼ਸ਼ੀਲ ਆਗੂ ਨੇ ਉਥੇ ਨਾਮ ਬਾਣੀ ਨਾਲ ਜੁੜੇ ਗੁਰਸਿੱਖ ਵੀ ਨੇ ਅਰਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸੱਚੇ ਪਾਤਸ਼ਾਹ ਸਿੱਖ ਦਾ ਸਦਕ ਸਿੱਖੀ ਕੇਸਾ ਸਵਾਸਾ ਸੰਗ ਨਿਵੇ ਬੜੀ ਹੈਰਾਨੇ ਵਾਲੀ ਗੱਲ ਹੈ ਕਿ ਅੱਜ 22 ਦਿਨ ਹੋ ਗਏ ਬੈਠੇ ਹਾਂ ਪਰ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰਕਦੇ ਪੰਜਾਬ ਦੇ ਵਿੱਚ 20 ਮੈਂਬਰ ਪਾਰਲੀਮੈਂਟ ਹੈ 13 ਲੋਕ ਸਭਾ ਦੇ ਔਰ 7 ਰਾਜ ਸਭਾ ਦੇ ਜਿਨ੍ਹਾਂ ਦੇ ਵਿੱਚੋਂ 19 MP ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ ਲਵਾ ਸਕਦੇ ਨੇ ਅੜੇ ਪਰ ਜੇ ਕਿ ਸਾਰੇ ਇਕੱਠੇ ਹੋ ਕੇ ਬੋਲਣ ਤੇ ਮੈਂ ਸਮਝਦਾ ਕਿ ਇਹ ਜਿਹੜੀਆਂ ਮੰਗਾਂ ਨੇ ਇਨਾਂ ਨੂੰ ਮੰਨਣ ਦੇ ਲਈ ਸਰਕਾਰ ਜਿਹੜੀ ਹੈ ਜਰੂਰ ਮਜਬੂਰ ਹੋਏਗੀ। ਆਪੂਜੀ ਕਦਮਾਂ ਦੇ ਉੱਤੇ ਬਾਰਡਰ ਹੈ ਤੇ ਬਾਰਡਰ ਤੋਂ ਪਾਰ ਹਰਿਆਣਾ ਉਹ ਵੀ ਸਾਡਾ ਹੀ ਹੈ। ਪਰ ਉਹਦੇ ਵੀ ਐਮਪੀ ਨੇ। ਉਹ ਵੀ ਪੰਜਾਬ ਹੀ ਹੈ। ਤੇ ਪੰਜਾਬੀ ਤਾਂ ਇੱਕ ਦਹਾੜ ਮਾਰ ਦੇ ਸੱਚੇ ਮਨੋਂ ਸੱਚੇ ਦਿਲੋਂ ਤੇ ਦਿੱਲੀ ਹਲੇ ਜਾਂਦੀ ਹੈ। ਤੇ ਜੇ ਐਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ ਚ ਇਕੱਠਿਆ ਬੋਲ ਪੈਣ ਤੇ ਮੈਨੂੰ ਲੱਗਦਾ ਹੈ ਕਿ ਪਾਰਲੀਮੈਂਟ ਦੀ ਕੰਨਾਂ ਚ ਦਰਾੜ ਆ ਜੂਗੀ ਬੋਲੇ ਸੋਨਿਹਾਰ ਆਲੇ ਹਾਲੇ ਹੋਰ ਉਹਨਾਂ ਨੂੰ ਬੋਲਣਾ ਚਾਹੀਦਾ ਕਿਉਂਕਿ ਤੇ ਕੇਵਲ ਇੱਕ ਜ਼ਿੰਦਗੀ ਦਾ ਮਸਲਾ ਨਹੀਂ ਹੈ ਇਹ ਸਾਰੇ ਭਾਰਤ ਦੇ ਕਿਸਾਨਾਂ ਦੀ ਕਿਸਾਨਾਂ ਦੇ ਬੱਚਿਆਂ ਦੀ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਹੈ ਚਾਹੀਏ ਉਹ ਛੋਟਾ ਦੁਕਾਨਦਾਰ ਹੈ ਚਾਹੀਏ ਉਹ ਮਜ਼ਦੂਰ ਹੈ ਚਾਹੀਏ ਉਹ ਵਪਾਰੀ ਹੈ बिजनेसमैन ਹੈ ਸਾਰੇ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਆ ਇਹ ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਅੱਜ ਤੁਸੀਂ ਖੇਤੀ ਨੂੰ ਮਨਫੀ ਕਰਦੇ ਹੋ ਵੱਡੀਆਂ-ਵੱਡੀਆਂ ਫੈਕਟਰੀਆਂ ਵੱਡੇ-ਵੱਡੇ ਜਿਹੜੇ ادارے ਹੈ ਇਹ ਦੇਸ਼ ਦੀ ਜੀਡੀਪੀ ਨੂੰ ਸੰਭਾਲ ਨਹੀਂ ਸਕਣਗੇ ਆ ਪਿੱਛੇ ਕੋਰੋਨਾ ਕਾਲ ਆਇਆ ਜਿਹੜੇ ਕੰਟਰੀ ਇੰਡਸਟਰੀ ਬੇਸਡ ਸੀ ਟੂਰਿਜ਼ਮ ਬੇਸਡ ਸੀ ਉਹਨਾਂ ਦੀ ਇਕਨੋਮੀ ਹਿੱਲ ਗਈ ਭਾਰਤੀ ਇੱਕ ਦੇਸ਼ ਸੀ ਪੰਜਾਬ ਹਰਿਆਣਾ ਹੀ ਇੱਕ ਐਸੇ ਸਟੇਟ ਸੀ ਜਿਨ੍ਹਾਂ ਦੀ ਇਕਨੋਮੀ ਨੂੰ ਬਹੁਤਾ ਫਰਕ ਨਹੀਂ ਪਿਆ ਕਿਉਂਕਿ ਖੇਤੀ ਪ੍ਰਧਾਨ ਸੂਬੇ ਤੇ ਖੇਤੀ ਪ੍ਰਧਾਨ ਦੇਸ਼ ਹੈ ਦੇਸ਼ ਦੇ ਵੱਡੇ ਨੇਤਾਵਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜੇ ਖੇਤੀ ਬਚੇਗੀ ਤੇ ਮੁਲਕ ਬਚੇਗਾ ਜੇ ਖੇਤੀ ਨਾ ਬਚੀ ਇਹ ਫਿਰ ਕੋਈ ਵੀ ਨਹੀਂ ਬਚਣਾ ਹੈ ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸ਼ਮੂਲੀਅਤ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਪੈਦਾ ਹੋਈ ਅਨਾਸ਼ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ ਚਾਹੇ ਮਜ਼ਦੂਰ ਹੈ ਚਾਹੇ ਦਿਹਾੜੀਦਾਰ ਹੈ ਚਾਹੇ ਅਸੀਂ ਛੋਟੇ ਦੁਕਾਨਦਾਰ ਹੈ ਚਾਹੇ ਅਸੀਂ ਵਪਾਰੀ ਹੈ ਚਾਹੇ ਕਿਸੇ ਵੀ ਖਿੱਤੇ ਫਿਰ ਕੇ ਜਾਤ ਪੁੰਨ ਮਜ਼ਮ ਨਾਲ ਸੰਬੰਧ ਰੱਖਦੇ ਹਾਂ ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ ਕਿਉਂਕਿ ਜੇ ਸਾਡੀਆਂ ਮੰਗਾਂ ਜਣੀਆਂ ਲਈ ਜੋ ਇਬਾਦਤ ਦੀ ਹੈ ਜਾਇਜ਼ ਵੀ ਹੈ ਜੇ ਮੰਨੀਆਂ ਜਾਂਦੀਆਂ ਨੇ ਇੱਥੇ ਖੇਤੀ ਜਿਹੜੀ ਹੈ ਉਹਨਾਂ ਤੋਂ ਆਏਗੀ ਖੇਤੀ ਉਹਨਾਂ ਤੋਂ ਆਏਗੀ ਤੇ ਸਾਰੇ ਸੈਕਟਰ ਜਿਹੜੇ ਆ ਉਹ ਡਿਵੈਲਪ ਹੋਣਗੇ ਸਾਰੇ ਸੈਕਟਰ ਜਿਹੜੇ ਹੈ ਉਹ ਉਹਨਾਂ ਤੋਂ ਹੋਣਗੇ ਤੇ ਜੇ ਖੇਤੀ ਕਮਜ਼ੋਰ ਕਰ ਲਈ ਤੇ ਕੋਈ ਵੀ ਸੈਕਟਰ ਜਿਹੜਾ ਹੈ ਉਹ ਉੱਠ ਨਹੀਂ ਸਕੇਗਾ ਅੰਤ ਦੇ ਵਿੱਚ ਮੈਂ ਫੇਰ ਖਾਸ ਤੌਰ ਤੇ ਉੱਤੇ ਕਿਉਂਕਿ ਸਾਡਾ ਪੰਜਾਬ ਦੀ ਜਨ ਹੈ ਇਸ ਕਰਕੇ ਪੰਜਾਬ ਦੇ ਔਰ ਹਰਿਆਣਾ ਦੇ ਯੂਪੀ ਦੇ ਵੈਸੇ ਤਾਂ ਜਿੰਨੇ ਵੀ ਦੇਸ਼ ਦੇ ਐਮਪੀ ਨੇ ਖਾਸ ਤੌਰ ਤੇ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤਰ ਨੇ ਉਹਨਾਂ ਦਾ ਫਰਜ਼ ਮੰਨਦਾ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਕਿ ਪੰਜਾਬ ਤੇ ਹਰਿਆਣੇ ਦੇ ਐਮਪੀ ਜਿਹੜੇ ਐ ਇਹ ਇਕੱਠਿਆਂ ਹੋ ਕੇ ਆਵਾਜ਼ ਜ਼ਰੂਰ اٹھਾਉਣ ਤਾਂ ਹੀ ਸਾਡੀ ਜਿਹੜੀ ਆ ਆਵਾਜ਼ ਸੁਣੀ ਜਾਏਗੀ ਔਰ ਭਾਈ ਡੱਲਾ ਡੱਲੇਵਾਲ ਸਾਹਿਬ ਜੀ ਡੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਸਤਕਾਰਯੋਗ ਭਾਈ ਜਗੀਰ ਸਿੰਘ ਜੀ ਡੱਲੇਵਾਲ ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਗਵਾ ਦੇਣਾ ਔਰ ਇੱਕ ਗੱਲ ਚੇਤੇ ਰੱਖਣੀ ਹੈ ਸੰਘਰਸ਼ ਜਿਹੜੇ ਨੇ ਉਹ ਸਿਆੜੇ ਸੂਝਵਾਨ ਆਗੂਆਂ ਦੇ ਸਰਾਂ ਦੇ ਉੱਤੇ ਚੱਲਦੇ ਹੁੰਦੇ ਨੇ ਸਾਥ ਸੰਗਤ ਜੇ ਸਿਆਣਾ ਆਗੂ ਹੋਵੇ ਤੇ ਉਸ ਨਾਲ ਸੰ ਨੂੰ ਬਲੰਦੀਆਂ ਤੇ ਲੈ ਜਾਂਦਾ ਤੇ ਜੇ ਸੰਘਰਸ਼ ਆਗੂਹੀਣਾ ਹੋ ਜਾਏ ਤੇ ਜੇ ਆਗੂ ਨਾ ਹੋਵੇ ਤੇ ਫਿਰ ਸੰਘਰਸ਼ ਜਿਹੜੇ ਨੇ ਉਹ ਫੇਲ ਹੋ ਜਾਂਦੇ ਨੇ ਪਰ ਮੈਨੂੰ ਮਾਨ ਹੈ ਆਪਣੇ ਇਤਿਹਾਸ ਦੇ ਉੱਤੇ ਸਾਡਾ ਇਤਿਹਾਸ ਸਰੋਂ ਦੱਸਦਾ ਹੈ ਕਿ ਜਦੋਂ ਇੱਕ ਜੰਗ ਦੇ ਵਿੱਚ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਇੱਕ ਸਿੱਖ ਨੇ ਉਸ ਸਪਈਏ ਦੀ ਜਗ੍ਹਾ ਦੇ ਉੱਤੇ ਮੋਢਾ ਦਿੱਤਾ ਗੋਲਾ ਚੱਲਿਆ ਤੇ ਉਸ ਸਿੱਖ ਦੇ ਵੀ ਪਰਖ 'ਚ ਉੱਡੇ ਸੀ ਪਰ ਕਿਲੇ ਦੀ ਕੰਧ ਨਹੀਂ ਸੀ ਟੁੱਟੀ ਤੇ ਉਸੇ ਵੇਲੇ ਦੂਜੇ ਸਿੱਖ ਨੇ ਆ ਕੇ ਉਸ ਧੁਏ ਦੇ ਅੱਗੇ ਜਿਹੜਾ ਆਪਣਾ ਮੋਢਾ ਦਿੱਤਾ ਸੀ ਉਹ ਸ਼ਹੀਦ ਹੋਇਆ ਤੇ ਤੀਜੇ ਸਿੱਖ ਨੇ ਮੋਢਾ ਦਿੱਤਾ ਸੀ ਉਹ ਸ਼ਹੀਦ ਹੋਇਆ ਤੇ ਚੌਥੇ ਸਿੱਖ ਨੇ ਮੋਢਾ ਦਿੱਤਾ ਸੀ ਇਹ ਸਾਡਾ ਇਤਿਹਾਸ ਹੈ ਸਾਡੀ ਵਿਰਾਸਤ ਹੈ ਔਰ ਸਾਡਾ ਇਤਿਹਾਸ ਸਾਡੀ ਵਿਰਾਸਤ ਜਿਹੜੀ ਹੈ ਇਹ ਸਾਨੂੰ ਜਿਉਂਦਿਆਂ ਰੱਖਦੀ ਹੈ ਸਾਨੂੰ ਸੰਘਰਸ਼ ਕਰਨਾ ਸਿਖਾਉਣਾ ਸਿਗਾਉਂਦੀ ਹੈ ਸਾਨੂੰ ਲੜਨਾ ਸਿਖਾਉਂਦੀ ਹੈ ਸਾਨੂੰ ਮਰਨਾ ਵੀ ਸਿਖਾਉਂਦੀ ਹੈ ਔਰ ਸਾਨੂੰ ਕਾਮਯਾਬ ਹੋਣਾ ਵੀ ਸਿਖਾਉਂਦੀ ਹੈ ਮੈਂ ਅੰਤ ਦੇ ਵਿੱਚ ਅਕਾਲ ਪੁਰਖ ਦੇ ਅੱਗੇ ਇਹੋ ਜੀ ਅਰਦਾਸ ਕਰਦਾ ਹੈ ਕਿ ਭਾਈ ਜਗਜੀਤ ਸਿੰਘ ਜੀ ਦੇ ਵੱਲੋਂ ਸਾਹਿਬ ਨੂੰ ਉਹ ਤੰਦਰੁਸਤੀ ਬਖਸ਼ਣ ਔਰ ਹਿੰਮਤ ਬਖਸ਼ਣ ਇਸ ਸੰਘਰਸ਼ ਦੇ ਵਿੱਚ ਲੜਨ ਦੀ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਨ ਦੀ ਔਰ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਕੇ ਕਾਮਯਾਬੀ ਨਾਲ ਬਾਹਰੋਂ ਨਹੀਂ ਅਕਾਲਪੁਰਖ ਆਪਣੇ ਮਿਹਰ ਭਰਿਆ ਹੱਥ ਰੱਖੇ ਮੈਂ ਅਰਦਾਸ ਕਰਦਾ ਹਾਂ ਆਪ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਜਥੇਦਾਰ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀਆਂ ਦੇਸ਼ਕਿੰਗ ਦੀ ਵਿਚਾਰਾਂ ਆਪ ਸਭ ਨੇ ਸੁਣੀਏ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸੋ ਚਲਦੇ ਪੰਡਾਲ ਨੂੰ ਆਪਾਂ ਮਾਈਕ ਦੀ ਕਾਰਵਾਈ ਭਲਾ ਰੋਕ ਦਿੰਨੇ ਸਮਝਿਆ ਕਿ ਪਰ ਸਟੇਜ ਹੈ ਜਿਹੜੀ ਉਹ ਕਦੇ ਵੀ ਰੁਕੀ ਨਹੀਂ ਦਿਨ ਰਾਤ ਇਸੇ ਤਰ੍ਹਾਂ ਪੰਡਾਲ ਭਰੇ ਰਹਿੰਦੇ ਆ ਚਾਪਣੀ ਪੀਣੇ ਇੱਥੇ ਹੀ ਪੰਡਾਲ ਦੇ ਵਿੱਚ ਰਹਿੰਦੇ ਕਿਸੇ ਨੇ ਜਾਣਾ ਨਹੀਂ ਪੰਡਾਲ ਛੱਡ ਕੇ ਅ ਬੇਨਤੀ ਕਰਦੇ ਆ ਸਾਡੇ ਯੂਥ ਨੂੰ ਸਾਡੇ ਸਾਰੇ ਕਿਸਾਨਾਂ ਨੂੰ ਸਪੋਰਟ ਵੱਡੀਆਂ ਗਿਣਤੀਆਂ ਦੇ ਵਿੱਚ ਪਹੁੰਚ ਰਹੇ ਹਾਂ ਰਾਤ ਸਮੇਂ ਵੀ ਹਾਜ਼ਰੀਆਂ ਵੱਡੀ ਗਿਣਤੀ ਦੇ ਵਿੱਚ ਲਗਾਈਏ ਜਿਸ ਤਰ੍ਹਾਂ ਕਾਕਾ ਸਿੰਘ ਕੋਟੜਾ ਪਹਿਲਾਂ ਦੱਸ ਕੀ ਗਿਆ ਹੈ ਇਹ ਇੱਥੇ ਇੰਟੈਲੀਜੈਂਸੀ ਮੋਰਚੇ ਦੇ ਵਿੱਚ ਵੜ ਕੇ ਵੀਡੀਓ ਬਣਾ ਬਣਾ ਕੇ ਰਿਪੋਰਟ ਇਕੱਠੀ ਕਰਕੇ ਲੈ ਜਾ ਰਹੀ ਹੈ ਉਹਨਾਂ ਦਾ ਇਹ ਹੁੰਦਾ ਹੈ ਵੀ ਸਟੇਜ ਤੱਕ ਗਿਣਤੀ ਕਿੰਨੀ ਕ ਹੈ ਪੇ ਰਾਤ ਨੂੰ ਕਿੰਨੀ ਕਿਸੀ ਮਾਤ ਹੋ ਕੇ ਰਹਿ ਜਾਂਦੀ ਹੈ ਸੋ ਇਹ ਇੰਟੈਲੀਜੈਂਸੀ ਨੂੰ ਪਾਸ ਸਰਕਾਰ ਨੂੰ ਪੰਜਾਬ ਦੀ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਇਥੋਂ ਕਿਸੇ ਸਮੇਂ ਵੀ ਜਿਹੜੀ ਆਮਦ ਸਾਡੀ ਨਹੀਂ ਕੱਟਣੀ ਕਿਸੇ ਵੀ ਕੀਮਤ ਦੇ ਜੇਕਰ ਕੋਈ ਸਾਨੂੰ ਇੱਕ ਪਹੇ ਵੀ ਨੂੰ ਡਿਸਟਰਬ ਕਰਕੇ ਮੋਰਚੇ 'ਚ ਚੱਕ ਦਿਆਂਗੇ ਇਹ ਭੁੱਲ ਜਓ ਤੁਸੀਂ ਇਸੇ ਤਰ੍ਹਾਂ ਰਹਿਣੀ ਹੈ ਸਾਰੇ ਨੌਜਵਾਨ ਰਾਤ ਨੂੰ ਵੀ ਇਸੇ ਤਰ੍ਹਾਂ ਮੋਰਚੇ